ਹੁਕਮਨਾਮੇ ਦੀ ਮਹਾਰਤਾ ਕੀ ਹੁੰਦੀ ਹੈ ਇਹ ਚੰਗੀ ਤਰ੍ਹਾਂ ਤੁਹਾਨੂੰ ਪਤਾ ਹੈ ਮੇਰੇ ਤੋਂ ਪਹਿਲਾਂ ਵੀ ਬਲਾਹਰਿਆਂ ਨੇ ਦੱਸਿਆ ਕਿ ਭਾਵੇਂ ਲੱਖਾ ਸਿੰਘ ਸ਼ਹੀਦ ਹੋ ਗਏ ਪਰ ਸਿੱਖਾਂ ਨੇ ਹੁਕਮਨਾਮੇ ਤੋਂ ਮੁਨਕਰ ਨਹੀਂ ਹੋਣਾ 3 ਦਿਨਾਂ ਦੇ ਵਿੱਚ ਤਿੰਨ ਤਿੰਨ ਜਥੇਦਾਰ ਬਦਲੇ ਗਏ ਉਹ ਜਥੇਦਾਰ ਲਾਏ ਕਿੰਨੇ ਤੇ ਬਦਲੇ ਕਿੰਨੇ ਸਿੱਖ ਕੌਮ ਅਜੇ ਦੇਖਣ ਲਈ ਹੈ ਪਰ ਮੈਂ ਬੇਨਤੀ ਕਰਨੀ ਚਾਹੁੰਦਾ ਸਤਿਕਾਰਯੋਗ ਖਾਲਸਾ ਜੀ 40 ਸਾਲ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਉਸ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰੋਫੈਸਰ ਬਨਜੀਤ ਸਿੰਘ ਜਥੇਦਾਰ ਸਾਹਿਬ ਜੀ ਦੇ ਹਾਜ਼ਰੀ ਦੇ ਵਿੱਚ ਹੋਇਆ ਸੀ ਅਕਤ ਸ੍ਰੀ ਕੇਸਗੜ ਸਾਹਿਬ ਦੀ ਪਵਿੱਤਰ ਧਰਤੀ ਤੇ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਤੁਸੀਂ ਬੜੇ ਸਤਕਾਰ ਨਾਲ ਜੁੜ ਕੇ ਸੱਜ ਕੇ ਬੈਠੇ ਹੋ ਤੇ ਮੈਂ ਆਪ ਸਭ ਨੂੰ ਪੁੱਤਰਾਂ ਦੇ ਦਾਨੇ ਦੀ ਬਖਸ਼ਿਸ਼ ਫਤਿਹ ਅਰਜ ਕਰਨ ਲੱਗਾ ਹੈ ਗੱਜ ਕੇ ਬੁਲਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋ ਖਾਲਸਾ ਜੀ ਬਹੁਤ ਹੀ ਵਿਚਾਰਾ ਸਰਵਣ ਕੀਤੀਆਂ ਆਪ ਜੀ ਨੇ ਮੈਂ ਕੇਵਲ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕੌਮ ਦੇ ਜਰਨਲ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਮੁੱਚੀ ਲੀਡਰਸ਼ਿਪ ਆਪ ਜੀ ਦੇ ਸਾਹਮਣੇ ਹੋਈ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕੌਮ ਦੀ ਅੱਜ ਦੇ ਦਿਨੇ ਗੱਲ ਕਰਨੀ ਬਹੁਤ ਜ਼ਰੂਰੀ ਹੈ ਦਿਸ਼ਾ ਕਿਸ ਤਰੀਕੇ ਦੀ ਐ ਤੇ ਦਿਸ਼ਾ ਕੀ ਹੋਣੀ ਚਾਹੀਦੀ ਐ ਦੂਜੀ ਗੱਲ ਸਿੱਖ ਕੌਮ ਦੇ ਤਖਤਾਂ ਉੱਤੇ ਪੁਜਾਰੀਵਾਦ ਦਾ ਬੜਾਵਾ ਹੋਣਾ ਗੁਰੂ ਸਾਹਿਬ ਨੇ ਸਾਨੂੰ ਪੰਜ ਤਖਤ ਦਿੱਤੇ ਔਰ ਉਹਨਾਂ ਤਖਤਾਂ ਦੇ ਵਿੱਚੋਂ ਦੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦੀ ਪਵਿੱਤਰ ਤਾਬਿਆਂ ਦੇ ਵਿੱਚੋਂ ਹੁਕਮਨਾਮੇ ਦੀ ਮਹਾਨਤਾ ਕੀ ਹੁੰਦੀ ਹੈ ਇਹ ਚੰਗੀ ਤਰ੍ਹਾਂ ਤੁਹਾਨੂੰ ਪਤਾ ਹੈ ਮੇਰੇ ਤੋਂ ਪਹਿਲਾਂ ਵੀ ਬੁਲਾ ਰਹਿਆਂ ਨੇ ਦੱਸਿਆ ਕਿ ਭਾਵੇਂ ਲੱਖਾ ਸਿੰਘ ਸ਼ਹੀਦ ਹੋ ਗਏ ਪਰ ਸਿੱਖਾਂ ਨੇ ਹੁਕਮਨਾਮੇ ਤੋਂ ਮੁਨਕਰ ਨਹੀਂ ਹੋਣਾ ਗੁਰੂਵਾਨੇ ਸਾਨੂੰ ਸੰਦਾਦ ਬਖਸ਼ਾ ਮੇਰੀ ਤੇ ਪਰੀਦਾ ਪਰ ਅੱਜ ਜਿੰਨੀਆਂ ਸਤੇਜਾਂ ਲੱਗੀਆਂ ਉਹਨਾਂ ਦੇ ਉੱਤੋਂ ਕੇਵਲ ਤੇ ਕੇਵਲ ਗਲੀਆਂ ਨਾਲੀਆਂ ਦੀ ਗੱਲ ਹੋਣੀ ਐ ਆਟਾ ਦਾਲ ਦੀ ਗੱਲ ਹੋਣੀ ਐ ਸਰਪੰਚੀਆਂ ਦੀ ਸ਼ੋਰਤਾ ਦੀ ਰਵਜੀਰੀਆਂ ਦੀ ਗੱਲ ਹੋਣੀ ਕੁਰਸੀਆਂ ਦੀ ਗੱਲ ਹੋਣੀ ਐ ਪਰ ਕਿਸੇ ਨੇ ਖਾਲਸਤਾਨ ਦੀ ਗੱਲ ਨਹੀਂ ਕਰਨੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਤਿ ਸੇ ਜਿਹੜੀਆਂ ਸਾਰੀਆਂ ਵਰਸ਼ੀਆਂ ਵੀ ਸਾਰੇ ਸਮਾਗਮ ਸਾਲ ਦੇ ਦਿਨ ਬਰ ਦਿਨ ਮਨਾਉਂਦੀ ਐ ਤੇ ਇੱਥੇ ਕੇਵਲ ਖਾਲਸਾਣ ਦੀ ਗੱਲ ਹੁੰਦੀ ਐ ਕਾਰਨ ਕਾਰਨ ਇਹ ਕਿ ਅਸੀਂ ਨੌਜਵਾਨ ਆਪਣੇ ਜਾਨਾਂ ਤੋਂ ਪਿਆਰੇ ਜਿਨ੍ਹਾਂ ਨੇ ਆਪਣੇ ਮਾਂ ਪਿਓ ਦਾ ਬੁੱਢੇ ਵਾਰੇ ਡੰਗੋਰੀ ਬਣਾ ਸੀ ਤੇ ਜਾਲ ਮਾਣੇ ਉਹਨਾਂ ਨੂੰ ਟੇਡੇ ਢੰਗ ਨਾਲ ਮਾਰ ਕੇ ਸ਼ਹੀਦ ਕਰ ਦਿੱਤਾ ਤੇ ਸਾਡੇ ਲੋਕ ਅੱਜ ਵੀ ਆਪਣੇ ਆਪ ਨੂੰ ਕਹਿਣ ਡਿਆ ਕਿ ਅਸੀਂ ਬੜੇ ਸੇਫ ਆ ਅੱਜ ਮੈਂ ਦੱਸਣਾ ਚਾਹੁੰਦਾ ਕਥਾ ਵੀ ਹੋਈ ਐ ਕੀਰਤਨ ਵੀ ਹੋਇਆ ਐ ਤਖਤ ਤੋਂ ਕਿਸੇ ਨੇ ਆਜ਼ਾਦੀ ਦੀ ਗੱਲ ਨਹੀਂ ਕੀਤੀ ਕਿਸੇ ਦੀਆਂ ਲੱਤਾਂ ਜੇ ਨਹੀਂ ਜਾਣ ਨਹੀਂ ਕਿ ਗੁਰੂ ਸਾਹਿਬ ਦੇ ਤਖਤਾਂ ਤੋਂ ਸਾਡੇ ਗਲ ਪਈ ਗੁਲਾਮੀ ਨੂੰ ਕਿਸਰਾ ਲਾਉਣਾ ਹੈ ਕਿਸੇ ਨੇ ਗੱਲ ਨਹੀਂ ਕੀਤੀ ਅੱਜ ਟੰਡੋਰਾ ਪਿੱਟਿਆ ਜਾ ਰਿਹਾ ਹੈ ਕਿ ਸਦਾਤ ਨੂੰ ਫੇਸ ਪਹੁੰਚਦੀ ਹੈ 30 ਦਿਨਾਂ ਦੇ ਵਿੱਚ ਤਿੰਨ ਤਿੰਨ ਜਥੇਦਾਰ ਬਦਲੇ ਗਏ ਉਹ ਜਥੇਦਾਰ ਲਾਏ ਕਿੰਨੇ ਤੇ ਬਦਲੇ ਕਿੰਨੇ ਸਿੱਖ ਕੌਮ ਅਜੇ ਦੇਖਣ ਲਈ ਹੈ ਪਰ ਮੈਂ ਬੇਨਤੀ ਕਰਨੀ ਚਾਹੁੰਦਾ ਸਤਕਾਰਯੋਗ ਖਾਲਸਾ ਜੀ 40 ਸਾਲ ਪਹਿਲਾਂ ਸਰੀਆ ਕਾਲ ਤੱਕ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਉਸ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਪੁਨਰ ਸਰਜੀਤ ਸ਼ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰੋਫੈਸਰ ਬਨਜੀਤ ਸਿੰਘ ਜਥੇਦਾਰ ਸਾਹਿਬ ਜੀ ਦੇ ਹਾਜ਼ਰੀ ਦੇ ਵਿੱਚ ਹੋਇਆ ਸੀ ਤੇ ਅੱਜ ਜਥੇਦਾਰ ਰਗਵੀਰ ਸਿੰਘ ਕਹਿੰਦਾ ਆ ਅਕਾਲੀ ਦਲ ਦੀ ਮੈਂਬਰਸ਼ਿਪ ਭਰੋ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ 40 ਸਾਲ ਪੁਰਾਣਾ ਜਿਹੜਾ ਹੁਕਮਨਾਮਾ ਉਹਨੂੰ ਪਿੱਟ ਕਿਉਂ ਕੀਤੀ ਉਹਨੂੰ ਵਿਸਾਰਿਆ ਕਿਉਂ ਨਵੀਂ ਮੈਂਬਰਸ਼ਿਪਰ ਦੀ ਜ਼ਰੂਰਤ ਕਿਸ ਤਰ੍ਹਾਂ ਪਈ ਕੀਦਾ ਦਬਦਬਾ ਹੈ ਤੁਹਾਡੇ ਉੱਤੇ ਜੇ ਵਾਕਏ ਸਦਾਤ ਬਚਾਉਣਾ ਹੈ ਤੇ ਆਓ ਆਪਾਂ ਚੱਲੀਏ ਪਿੱਛੇ 40 ਸਾਲ ਜੋ ਸਾਨੂੰ ਮਲਾਵਟ ਤੋਂ ਰਹਿਤ ਹੁਕਮਨਾਮਾ ਹੋਇਆ ਹੈ ਉਹਦੇ ਤੇ ਆਪਾਂ ਸੰਜੀਦਗੀ ਨਾਲ ਆਪਣਾ ਪਹਿਰਾ ਦਈਏ ਪਰ ਨਹੀਂ ਕੇਵਲ ਤੇ ਕੇਵਲ ਇੱਕ ਪਰਿਵਾਰ ਜਥੇਦਾਰ ਲਾਉਂਦਾ ਏ ਤੇ ਉਹੀ ਪਰਿਵਾਰ ਜਥੇਦਾਰ ਲਾਉਂਦਾ ਏ ਤੇ ਜਿਹੜੀਆਂ ਕੁਰਬਾਨੀਆਂ ਦੇ ਵਿੱਚੋਂ ਨਿਕਲੀ ਸਿੱਖ ਕੌਮ ਅੱਜ ਤਮਾਸ਼ਾ ਬਣ ਕੇ ਰਹਿ ਗਈ ਏ ਸੋ ਅੱਜ ਮੇਲੇ ਲੱਗਦੇ ਆ ਲੰਗਰ ਲੱਗਦੇ ਆ ਪਕੌੜੇ ਛਕਦੇ ਆ ਮਾਲ ਡੰਗਰ ਨੂੰ ਪੱਠੇ ਵੀ ਪਾਉਂਦੇ ਤੇ ਬੱਚੇ ਵੀ ਪੜਾਉਂਦੇ ਆ ਤੇ ਦਾੜੀ ਸਾਡੀ ਦਿੱਲੀ ਫੜ ਕੇ ਪੁੱਟੀ ਜਾਂਦੀ ਦਿੱਲੀ ਦੇ ਵਿੱਚ ਐਨੇ ਦਲਾਲ ਪੈਦਾ ਹੋ ਗਏ ਉਹਨਾਂ ਨੇ ਤੁਹਾਡੇ ਲੀਡਰ ਨੂੰ ਨੁਕਰੇ ਲਾ ਕੇ ਰੱਖਿਆ ਹੈ ਤੁਹਾਨੂੰ ਦੀਪ ਸਿੱਧੂ ਨੇ ਦੱਸਿਆ ਕਿ ਤੁਹਾਨੂੰ ਲੈ ਕੇ ਦੇਣੇ ਹੱਕ ਪੰਜਾਬ ਦੇ ਸਿਮਰਨਜੀਤ ਸਿੰਘ ਮਾਨ ਨੇ ਫਿਰ ਉਸ ਤੋਂ ਵੱਧ ਆਪਾਂ ਹੋਰ ਕੀ ਦੇ ਤੋ ਆਸ ਕਰਦੇ ਹਾਂ ਕਿ ਸਾਨੂੰ ਪੜ ਕੇ ਦੱਸੇ ਸਾਨੂੰ ਵਿਚਾਰ ਕੇ ਦੱਸੇ ਕਿ ਤੁਹਾਡਾ ਲੀਡਰ ਕੌਣ ਹੈ ਸਤਿਕਾਰਯੋਗ ਖਾਲਸਾ ਜੀ ਜੇ ਇਸ ਪਾਰਟੀ ਨੂੰ ਰਾਜ ਕਰਨ ਦੀ ਭੁੱਖ ਹੁੰਦੀ ਤੇ ਫਿਰ ਕਦੋਂ ਦਾ ਰਾਜ ਭਾਗ ਸਥਾਪਿਤ ਕੀਤਾ ਹੁੰਦਾ ਪਰ ਇਸ ਦਿੱਲੀ ਦੇ ਕੁੰਡੇ ਥੱਲੇ ਤੁਹਾਨੂੰ ਗਲੀਆਂ ਨਾਲੀਆਂ ਤੋਂ ਬਗੈਰ ਕੁਝ ਨਹੀਂ ਦੇ ਸਕਦਾ ਇੱਥੋਂ ਦਾ ਮੁੱਖ ਮੰਤਰੀ ਇਹੋ ਹੀ ਗੱਲ ਜਿਹੜੀ ਹੁਣ ਕਹਿੰਦੇ ਆ ਪਹਿਲਾਂ ਕਹਿੰਦਾ ਹੁੰਦਾ ਸੀ ਅਸੀਂ ਚਾਹੁੰਦੇ ਆ ਗੁਲਾਮੀ ਨੂੰ ਤੋੜਨਾ ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦੇਣਾ ਸਾਨੂੰ ਬੇਹੱਦ ਜ਼ਰੂਰੀ ਹੈ ਪੁਜਾਰੀਵਾਦ ਤੋਂ ਸਾਨੂੰ ਨਜਾਤ ਪਾਉਣੀ ਪੈਣੀ ਹੈ ਅਸੀਂ ਪੁਰਾਣੇ ਹੁਕਮਨਾਮਿਆਂ ਦੇ ਅਮਲ ਕਰਨਾ ਪੈਣਾ ਹੈ ਤੇ ਜਿਹੜੇ ਜਥੇਦਾਰ ਅੱਜ ਲਾਏ ਐ ਕੌਮ ਨੂੰ ਤਾਂ ਪ੍ਰਵਾਣ ਹੋਣਗੇ ਜੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗੂ ਅਵਤਾਰ ਸਿੰਘ ਖੰਡੇ ਦੀ ਗੱਲ ਕਰਨ ਹਰਦੀਪ ਸਿੰਘ ਨਿੰਦਰ ਦੀ ਗੱਲ ਕਰਨ ਮਲਕ ਸਾਹਿਬ ਦੀ ਸੁਖਦੂਲ ਸਿੰਘ ਦੀ ਗੱਲ ਕਰਨ ਤੇ ਦੀਪ ਸਿੱਧੂ ਦੀ ਗੱਲ ਕਰਨ ਤੇ ਪੰਜワਟ ਸਾਹਿਬ ਦੀ ਗੱਲ ਕਰਨ ਜਸਪਾਲ ਸਿੰਘ ਚੌੜ ਸਿਧਵਾ ਦੀ ਗੱਲ ਕਰਨ ਆ ਜਗਤਾਰ ਸਿੰਘ ਹਵਾਰੇ ਦੀ ਗੱਲ ਕਰਨ ਪਰ ਕਿਸੇ ਨੇ ਨਹੀਂ ਕਰਨੀ ਪਾਈ ਜਗਤਾਰ ਸਿੰਘ ਹਵਾਰੇ ਨੇ ਇੱਥੇ ਬੈਠੇ ਸਰਦਾਰ ਸ਼ਮਸ਼ੇਰ ਸਿੰਘ 26 ਸਾਲ ਜੇਲ੍ਹ ਕੱਟ ਕੇ ਆਏ ਐ ਤੇ ਬੈਠੇ ਕਿੱਥੇ ਆ ਅਕਾਲ ਤਖਤ ਸਾਹਿਬ ਦੀ ਸਟੇਜ ਤੇ ਏ ਇਹ ਹੁੰਦੀ ਐ ਬਾਜਾਂ ਵਾਲੇ ਦੀ ਬਾਣੀ ਦੀ ਸ਼ਕਤੀ ਅੱਜ ਦਾ ਬਾਣੇ ਨਾਲ ਵੀ ਟੁੱਟ ਕੇ ਤੇ ਬਾਣੀ ਨਾਲੋਂ ਵੀ ਟੁੱਟ ਕੇ ਕੇਵਲ ਤੇ ਕੇਵਲ ਰੋਟੀਆਂ ਕਾਰਨ ਪੂਰੇ ਤਾਲ ਹੁਣ ਸਾਨੂੰ ਪਛਾੜ ਕੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਲਗਛਣ 14 ਸਾਲ ਬਾਅਦ ਜੇ ਕਿਤੇ ਹੋਣੀ ਐ ਤੇ ਇਸ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਈਮਾਨ ਸਿੰਘ ਮਾਨ ਨੇ ਜਦੋਜਾਦ ਕਰਕੇ ਜਮਹੂਰੀਅਤ ਦਿਨ ਮਨਾਉਣਾ ਸ਼ੁਰੂ ਕੀਤਾ ਤੇ ਅੱਜ ਦਬਾਅ ਪਾ ਕੇ ਐਸਜੀ ਪੀਸੀ ਦੀਆਂ ਵੋਟਾਂ ਬਣਨੀਆਂ ਸ਼ੁਰੂ ਹੋਈਆਂ ਐ ਪਰ ਮੁੰਨੂ ਨਹੀਂ ਪਤਾ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਇੰਨਾ ਮੁਲਕ ਪਹੁੰਚਿਆ ਐ ਇੰਨੀ ਕੌਮ ਪਹੁੰਚੀ ਐ ਕਿੰਨੇ ਵੋਟ ਬਣਾਈਆਂ ਤੇ ਕਿੰਨੇ ਨਹੀਂ ਬਣਾਈ ਜਦੋਂ ਵੀ ਤੁਸੀਂ ਇਹ ਤਖਤਾਂ ਦੀ ਸੇਵਾ ਸੰਭਾਲ ਕਰਨੀ ਐ ਤੁਹਾਨੂੰ ਮਤਦਾਨ ਕਰਨਾ ਪੈਣਾ ਐ ਤੇ ਮਤਦਾਨ ਕਰਨਾ ਸ਼ਰੋਬ ਨਹੀਂ ਐ ਕਾਲੀ ਦਲ ਅਮਰਸਰ ਨੂੰ ਕਿਉਂਕਿ ਆਪਾਂ ਮਤਦਾਨ ਕਰਨ ਵੇਲੇ ਵੇਸਲੇ ਹੋ ਜਾਂਦੇ ਆ ਇਸ ਪਾਰਟੀ ਨੇ ਨਾ ਤੁਹਾਨੂੰ ਨਸ਼ਾ ਦੇਣਾ ਹੈ ਨਾ ਤੁਹਾਨੂੰ ਮਾਇਆ ਦੇਣੀ ਹੈ ਨਾ ਤੁਹਾਨੂੰ ਝੂਠ ਬੋਲਣਾ ਹੈ ਤੁਸੀਂ ਆਪਣਾ ਫਰਜ਼ ਪਛਾਣ ਕੇ ਸਰਦਾਰ ਸਿਮਰਨਜੀਤ ਸਨਮਾਨ ਦੇ ਮੋਢਿਆਂ ਤੇ ਭਾਰ ਪਾ ਕੇ ਆਪਣੇ ਤਖਤ ਆਪਣੇ ਗੁਰਤਾ ਮਜਾਦ ਕਰਾਓ